ਤਾਂ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ, ਜਿਸ ਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਹੁੰਦਾ ਏ, ਆਪਣੇ ਵਲੌਗ, ਆਪਣੀਆਂ ਵੀਡੀਓਜ਼ ਉਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀਆਂ ਜਾਂਦੀਆਂ ਨੇ ਅਤੇ ਉਸ ਦੇ ਵੱਲੋਂ ਹਾਈਕਿੰਗ ਦਾ ਇੱਕ ਅਨੁਭਵ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਂਦਾ ਏ। ਸਨਸੈਟ ਟ੍ਰੇਲ ਦੀ ਇੱਕ ਖੂਬਸੂਰਤ ਵੀਡੀਓ ਪੋਸਟ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ ਕਿ ਉਸ ਸੋਸ਼ਲ ਮੀਡੀਆ ਸਟਾਰ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਤਾਂ ਇਹ ਵੱਡੀ ਘਟਨਾ ਅਮਰੀਕਾ ਦੇ ਵਿੱਚ ਵਾਪਰੀ ਹੈ, ਜਿੱਥੇ ਇਹ ਹਾਈਕਿੰਗ ਦੌਰਾਨ ਪੂਰਾ ਭਾਣਾ ਹੈ ਜਿਹੜਾ ਉਹ ਵਾਪਰਿਆ ਹੈ। ਅਮਰੀਕਾ ਦੇ ਐਰੀਜ਼ੋਨਾ ਵਿੱਚ ਇੱਕ ਪ੍ਰਸਿੱਧ ਹਾਈਕਿੰਗ ਇਨਫਲੂਐਂਸਰ ਦੀ ਮੌਤ ਹੋਣ ਦੀ ਗੱਲ ਸਾਹਮਣੇ ਆਈ ਹੈ। ਇਹ ਇਨਫਲੂਐਂਸਰ ਆਪਣੇ ਆਖਰੀ ਸੋਸ਼ਲ ਮੀਡੀਆ ਪੋਸਟ ਵਿੱਚ ਸਨਸੈਟ ਟ੍ਰੇਲ ਦੀ ਇੱਕ ਵੀਡੀਓ ਸਾਂਝੀ ਕਰਦੀ ਹੈ ਅਤੇ ਵੀਡੀਓ ਵਿੱਚ ਉਹ ਆਪਣੇ ਹਾਈਕਿੰਗ ਜਰਨੀ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਲਿਆਉਂਦੀ ਹੈ ਅਤੇ ਰੋਮਾਂਟਿਕ ਸਨਸੈਟ ਦੇ ਦ੍ਰਿਸ਼ ਨੂੰ ਵੀ ਸਾਂਝਾ ਕਰਦੀ ਹੈ। ਇਨਫਲੂਐਂਸਰ ਦੇ ਬਲੌਗ ਅਤੇ ਸੋਸ਼ਲ ਮੀਡੀਆ ਪੋਸਟਿੰਗ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਪ੍ਰਸਿੱਧ ਸੀ ਅਤੇ ਲੱਖਾਂ ਲੋਕ ਇਸ ਨੂੰ ਫੋਲੋ ਕਰਦੇ ਸਨ। ਲੇਕਿਨ ਇਸ ਦੇ ਵੱਲੋਂ ਇੱਕ ਖੂਬਸੂਰਤ ਵੀਡੀਓ ਆਪਣੀ ਜਰਨੀ ਦੌਰਾਨ ਪਾਈ ਜਾਂਦੀ ਹੈ, ਪਰ ਦੁਰਭਾਗਿਆਪੂਰਨ ਇਹ ਵੀਡੀਓ ਉਸ ਦੀ ਆਖਰੀ ਵੀਡੀਓ ਬਣ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਉਹ ਮਿਸਿੰਗ ਹੋ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਆ ਜਿਹੜੀ ਉਹ ਬਰਾਮਦ ਹੁੰਦੀ ਹੈ। ਭਾਵੇਂ ਕਿ ਇਹ ਪੋਸਟ ਹੋਰਾਂ ਲੋਕਾਂ ਲਈ ਬਹੁਤ ਪ੍ਰੇਰਣਾ ਦੇਣ ਵਾਲੀ ਸੀ, ਲੇਕਿਨ ਮਾੜੀ ਕਿਸਮਤ ਨੂੰ ਇਸ ਵੀਡੀਓ ਤੋਂ ਬਾਅਦ ਉਸ ਦੇ ਨਾਲ ਵੱਡੀ ਅਣਹੋਣੀ ਵਾਪਰ ਜਾਂਦੀ ਹੈ। ਤਾਂ ਦੂਜੇ ਦਿਨ ਐਰੀਜ਼ੋਨਾ ਦੇ ਪਹਾੜੀ ਇਲਾਕਿਆਂ ਵਿੱਚ ਪੁਲਿਸ ਨੂੰ ਇੱਕ ਲਾਸ਼ ਬਰਾਮਦ ਹੁੰਦੀ ਹੈ, ਜੋ ਕਿ ਸਰਚ ਦੇ ਦੌਰਾਨ ਬਰਾਮਦ ਹੁੰਦੀ ਹੈ। ਪੋਸਟ ਕੀਤੀ ਗਈ ਵੀਡੀਓ ਅਤੇ ਸੂਚਨਾਵਾਂ ਦੇ ਆਧਾਰ ਤੇ ਪੂਰੇ ਇਲਾਕੇ ਵਿੱਚ ਭਾਲ ਕੀਤੀ ਜਾਂਦੀ ਹੈ। ਹਾਈਕਿੰਗ ਇਨਫਲੂਐਂਸਰ ਦਾ ਸਰੀਰ ਮੌਤ ਤੋਂ ਬਾਅਦ ਬਰਾਮਦ ਹੋਇਆ ਅਤੇ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਉਚਾਈ ਤੋਂ ਡਿੱਗ ਕੇ ਇਸ ਸੋਸ਼ਲ ਮੀਡੀਆ ਇਨਫਲੂਐਂਸਰ ਦੀ ਮੌਤ ਹੋਈ ਹੈ। ਤਾਂ ਪਹਾੜੀ ਉੱਤੇ ਟਰੈਕਿੰਗ ਕਰਦੇ ਹੋਏ, ਹਾਈਕਿੰਗ ਕਰਦੇ ਹੋਏ ਅਚਾਨਕ ਕੁਝ ਅਜਿਹਾ ਹੋ ਗਿਆ ਕਿ ਇਹ ਉੱਥੋਂ ਥੱਲੇ ਡਿੱਗ ਜਾਂਦੀ ਹੈ ਅਤੇ ਮੌਕੇ 'ਤੇ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪੁਲਿਸ ਅਤੇ ਖੋਜ ਤਲਾਸ਼ ਅਧਿਕਾਰੀ ਜਲਦ ਹੀ ਹਾਈਕਰ ਦੀ ਮੌਤ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਕਾਰਵਾਈ ਵਿੱਚ ਜੁਟ ਗਏ ਨੇ ਅਤੇ ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਹਾਦਸੇ ਤੋਂ ਬਾਅਦ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਦੱਸਿਆ ਹੈ ਕਿ ਇਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਅਤੇ ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਹਾਈਕਿੰਗ ਇੱਕ ਕਾਫੀ ਖਤਰਨਾਕ ਕਿਰਿਆ ਹੋ ਸਕਦੀ ਹੈ, ਅਗਰ ਇਸ ਨੂੰ ਸਹੀ ਢੰਗ ਨਾਲ ਨਾ ਕੀਤਾ ਜਾਵੇ ਜਾਂ ਰਾਹ ਦੇ ਵਿੱਚ ਛੋਟੀ ਜਿਹੀ ਲਾਪਰਵਾਹੀ ਜਾਂ ਫਿਰ ਛੋਟੀ ਜਿਹੀ ਗਲਤੀ ਹੋ ਜਾਵੇ ਤਾਂ ਅੰਜਾਮ ਨੇ ਜਿਹੜੇ ਉਹ ਬੇਹੱਦ ਖਤਰਨਾਕ ਹੋ ਸਕਦੇ ਨੇ। ਤਾਂ ਇਸ ਘਟਨਾ ਤੋਂ ਬਾਅਦ ਹਾਈਕਿੰਗ ਦੇ ਖੇਤਰ ਦੇ ਵਿੱਚ ਖਤਰਿਆਂ ਦੀ ਗੰਭੀਰਤਾ ਹੈ ਜਿਹੜੀ ਉਹ ਇੱਕ ਵਾਰ ਮੁੜ ਤੋਂ ਸਾਹਮਣੇ ਨਿਕਲ ਕੇ ਆਈ ਹੈ ਅਤੇ ਨਾਲ ਹੀ ਇੱਥੇ ਜਿਹੜੇ ਬਾਕੀ ਦੇ ਹਾਈਕਰ ਨੇ, ਉਹਨਾਂ ਨੂੰ ਵੀ ਇਸ ਗੱਲ ਨੂੰ ਲੈ ਕੇ ਧਿਆਨ ਆ ਜਿਹੜਾ ਉਹ ਰੱਖਣਾ ਚਾਹੀਦਾ ਹੈ। ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਤੇ ਜਿਹੜੀਆਂ ਉਹ ਭਾਵੇਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਮੌਸਮ ਦਾ, ਵੈਦਰ ਦਾ ਆਨੰਦ ਮਾਣਿਆ ਜਾਂਦਾ ਹੈ, ਲੇਕਿਨ ਅਜਿਹੇ ਵਿੱਚ ਕਈ ਗੱਲਾਂ ਦਾ ਧਿਆਨ ਰੱਖਣਾ ਵੀ ਬੜਾ ਅਹਿਮ ਹੋ ਜਾਂਦਾ ਹੈ। ਤਾਂ ਇਸ ਘਟਨਾ ਤੋਂ ਬਾਅਦ ਐਰੀਜ਼ੋਨਾ ਦੇ ਰਾਜ ਪ੍ਰਧਾਨ ਨੇ ਇਸ ਹਾਦਸੇ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਅਤੇ ਉਸ ਦੇ ਵੱਲੋਂ ਪਰਿਵਾਰ ਦੇ ਨਾਲ ਆਪਣੀ ਸੰਵੇਦਨਾ ਵਿਅਕਤ ਕੀਤੀ ਗਈ ਹੈ।